24 ਇੰਚੀ ਮੂਰੀ ਡਬਲ ਸਟਿਚਿੰਗ ਵਾਲੀ ਵੀਰੇ।
ਠੀਕ ਠੀਕ ਹੈ ਵੀਰੇ, ਇਹ ਤਾਂ ਘੱਟੋ ਘੱਟ ਹੋਊ 1000 ਰੁਪਏ ਦੀ ਪੈਂਟ ਬਾਈ।
ਬਾਈ ਕਿੱਥੇ ਫਿਰਦਾ ਹੈ?
ਹੋਰ ਕਿੰਨੇ ਦੀ ਇਹ?
ਬਾਈ 600 ਰੁਪਏ ਸਿੰਗਲ ਪੀਸ।
600 ਰੁਪਏ ਦੀ ਇਹ? ਮੈਂ ਕਹਿੰਦਾ ਮੁੱਕਰ ਨਾ ਜਾਈ, ਮੈਂ ਪਹਿਲਾਂ ਕਹਿਣਾ ਗੋਲ ਸਾਹਿਬ।
ਹਾਂਜੀ। ਬਾਈ ਨਹੀਂ ਮੁੱਕਰਦੇ, 1500 ਦੇ ਤਿੰਨ ਬਾਈ, ਕੋਂਬੋ ਵੀ ਲਾ ਦੇ।
ਅੱਛਾ, 1500 ਦੇ ਤਿੰਨ, ਜੇ ਕੋਈ ਤਿੰਨ ਪੈਂਟਾਂ ਇਕੱਠੇ ਲਊਗਾ? 1500 ਦੀਆਂ, 300 ਦਾ ਸਿੱਧਾ ਫਾਇਦਾ ਹੁੰਦਾ ਹੈ।
1500 ਦੀਆਂ। ਬਾਈ ਵਾਧੂ ਫਾਇਦੇ ਹੀ ਫਾਇਦੇ ਨੇ।
ਠੀਕ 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 ਹੈ ਵੀਰੇ, ਕਲਰ ਵੀਰੇ ਦਿਖਾ, ਇਹਦੇ ਵਿੱਚ ਡਿਜ਼ਾਈਨ ਦਿਖਾ।
ਬਾਈ 24 ਇੰਚੀ ਡਬਲ ਸਟਿਚਿੰਗ 2 2 ਇੰਚੀ ਵਾਲੀ।
ਠੀਕ ਠੀਕ ਹੈ ਵੀਰੇ, ਓਕੇ।
ਲੂਇਸ ਵਿਟੌਨ ਦਾ ਵੀਰੇ ਪੀਸ, ਆਰਟੀਕਲ ਚੈੱਕ ਕਰਾਓ ਵੀਰੇ।
ਠੀਕ ਠੀਕ ਹੈ, ਓਕੇ ਓਕੇ ਵੀਰੇ, ਓਕੇ। ਠੀਕ ਹੈ, ਇਹਦੇ ਵਿੱਚ ਕਲਰ?
ਕਲਰ ਚੈੱਕ ਕਰਾਓ, ਲੂਇਸ ਵਿਟੌਨ ਦਾ ਦੂਜਾ ਕਲਰ ਵੀਰੇ।
ਠੀਕ ਠੀਕ ਹੈ ਵੀਰੇ, ਓਕੇ ਓਕੇ ਜੀ, ਠੀਕ ਹੈ ਵੀਰੇ।
ਆ ਫਲੈਪ ਵਾਲੇ ਵੀਰੇ, ਇਹ ਵੀ ਸੇਮ ਪ੍ਰਾਈਸ ਖਾਨ।
ਸੇਮ ਰੇਟ ਦੇ ਵਿੱਚ। ਠੀਕ ਠੀਕ ਹੈ ਵੀਰੇ, ਆ ਬਲੈਕ ਚ ਆ ਗਈ।
ਹਾਂਜੀ ਵੀਰੇ, ਬਲੈਕ 24 ਇੰਚੀ ਵੀਰੇ ਬੈਲ, ਜਿਹੜੇ ਹਾਂ ਮੇਰੇ ਭਰਾ ਖੁੱਲੀਆਂ ਪੈਂਟਾਂ ਪਾ ਕੇ ਰਾਜੀ ਨੇ ਜਿਹੜੇ।
ਠੀਕ ਠੀਕ ਹੈ ਵੀਰੇ, ਇਹ ਵੀ ਸੇਮ ਰੇਟ ਆ। ਠੀਕ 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 ਹੈ ਵੀਰੇ,
ਆਲੋ ਵੀਰੇ, ਬਰਬੈਰੀ ਢੱਕਣ ਵਾਲੀਆਂ ਪੈਂਟਾਂ ਵੀਰੇ, ਆਰਟੀਕਲ ਚੈੱਕ ਕਰਾ ਸਕਦੇ ਹੋ, ਫੁੱਲ ਐਮਬੋਰਡਰੀ ਵੀਰੇ, ਚੈੱਕ ਕਰਾ ਦਿਓ।
ਓਕੇ। ਠੀਕ ਠੀਕ ਹੈ, ਓਕੇ ਓਕੇ। ਆ ਦੇਖੋ ਦੋਸਤੋ, ਠੀਕ ਠੀਕ ਹੈ ਵੀਰੇ। ਆਹ ਦੇਖੋ ਦੋਸਤੋ, 600 ਰੁਪਏ ਤੁਹਾਨੂੰ ਇੱਕ ਮਿਲੂ ਤੇ 1500 ਦੀਆਂ ਤਿੰਨ ਮਿਲਣਗੀਆਂ। ਮੈਂ ਕਹਿੰਦਾ ਇਹੋ ਜਿਹੇ ਕਲਰ ਤੇ ਇਹੋ ਜਿਹੇ ਡਿਜ਼ਾਈਨ ਤੁਹਾਨੂੰ ਕਿਤੇ ਮਾਰਕੀਟ 'ਚ ਮਿਲਣੇ ਵੀ ਨਹੀਂਗੇ।